ਸ਼ੰਭੂ ਰੇਲਵੇ ਸਟੇਸ਼ਨ ਤੇ 6ਵਾਂ ਦਿਨ ਹੋ ਚੁੱਕਿਆ ਹੈ, ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਧਰਨਾ ਜਾਰੀ ਹੈ।
5 ਸਾਲ ਹੋ ਗਏ ਭਾਜੀ ਉਰੇ ਪੁਲ ਤਿਆਰ ਹੁੰਦੇ ਨੂੰ ਜੀ। ਪੁਲ ਬਿਲਕੁਲ ਵੀ ਤਿਆਰ ਨਹੀਂ ਹੋਇਆ, ਅੱਧ ਵਿਚਾਲੇ ਪਿਆ ਜੀ। ਅਸੀਂ ਜਾਂਦੇ ਹਾਂ, ਆਉਂਦੇ ਹਾਂ, ਕਿੱਥੋਂ ਕੋਈ ਮਸਲਾ ਹੱਲ ਨਹੀਂ ਹੁੰਦਾ ਜੀ।
500 ਭਾੜਾ ਪੈਂਦਾ ਮੈਨੂੰ ਗੱਡੀ ਦਾ, ਕਿਰਾਏ 'ਤੇ ਗੱਡੀ ਮੇਰੀ। ਉਹ 500 ਕਿਵੇਂ ਹੋਏਗਾ ਪੂਰਾ, ਕਿਆ ਬਣੇਗਾ ਇਹ?
बहुत दिक्कत हो रहा है मजदूर लोग को, बहुत दिक्कत हो रहा है। हम लोग तो मजदूर आदमी के बहुत दिक्कत हो रहा है, गाड़ी नहीं मिलेगा कैसे आएंगे।
ਸ਼ੰਭੂ ਰੇਲਵੇ ਸਟੇਸ਼ਨ ਤੇ 6ਵਾਂ ਦਿਨ ਹੋ ਚੁੱਕਿਆ ਹੈ, ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਧਰਨਾ ਜਾਰੀ ਹੈ, ਪਰ ਸਮੱਸਿਆ ਬਹੁਤ ਵੱਡੀ ਹੋ ਚੁੱਕੀ ਹੈ Punjab ਦੇ ਵਿੱਚ। ਗੱਲ ਕਰਾਂ, ਅਸੀਂ ਖੜ੍ਹੇ ਹਾਂ ਰਾਜਪੁਰਾ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ, ਗੇਟ ਦੇ ਬਾਹਰ, ਕਿਉਂਕਿ ਇੱਥੇ ਸਮੱਸਿਆ ਬਹੁਤ ਵੱਡੀ ਆਮ ਲੋਕਾਂ ਲਈ, ਕਾਰੋਬਾਰ ਜਿਹੜੇ ਠੱਪ ਹੋ ਚੁੱਕੇ ਨੇ ਔਰ ਰੇਲਵੇ ਸਟੇਸ਼ਨ ਦੇ ਉੱਤੇ ਰੇਲਾਂ ਜਿਹੜੀਆਂ ਨਹੀਂ ਆ ਰਹੀਆਂ, ਜਿਹਦੇ ਕਰਕੇ ਗੱਲ ਕਰਾਂ ਕਿ 75 ਟ੍ਰੇਨਾਂ ਰੱਦ ਕਰਨ ਕਰਕੇ ਜਿਹੜਾ ਕਿ ਸਟੇਸ਼ਨ ਦੇ ਉੱਤੇ ਕਾਰੋਬਾਰ ਤਾਂ ਠੱਪ ਹੈ ਹੀ ਹੈ, ਉੱਥੇ ਹੀ ਰਾਜਪੁਰਾ ਦੇ ਰੇਲਵੇ ਸਟੇਸ਼ਨ ਦੇ ਬਾਹਰ ਵੀ ਜਿਹੜੇ ਢਾਬੇ ਨੇ ਜਾਂ ਛੋਟੀ ਮੋਟੀ ਚਾਹ ਦੀ ਦੁਕਾਨਾਂ ਨੇ ਜਾਂ ਫਿਰ ਕਹਿ ਲਈਏ ਸਫ਼ਰ ਕਰਨ ਵਾਲੇ ਚਾਰ ਪਹੀਆ ਵਾਹਨ ਨੇ, ਆਟੋ ਰਿਕਸ਼ਾ ਨੇ, ਉਹਨਾਂ ਨੂੰ ਸਮੱਸਿਆ ਦਾ ਵਿੱਚ ਜੂਝਣਾ ਪੈ ਰਿਹਾ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਹਾਈਵੇ ਹੈਗਾ ਜਿਹੜਾ ਕਿ ਗਗਨ ਚੌਂਕ ਤੋਂ ਵਾਇਆ ਇੱਥੇ ਆਉਂਦਾ ਸੀਗਾ। ਪਿਛਲੇ ਕੁਝ ਸਾਲਾਂ ਤੋਂ ਇਹ ਬੰਦ ਹੋਣ ਕਰਕੇ ਸਮੱਸਿਆ ਨਾਲ ਜੂਝਣਾ ਪੈ ਰਿਹਾ। ਔਰ ਇੱਥੇ ਹੀ ਗੱਲ ਕਰਾਂ ਰੇਲਵੇ ਸਟੇਸ਼ਨ ਦੀ, ਤਾਂ ਰੇਲਵੇ ਸਟੇਸ਼ਨ ਦੇ ਉੱਤੇ ਯਾਤਰੀ ਆਉਂਦੇ ਸਨ, ਇੱਥੇ ਉਹਨਾਂ ਦਾ ਕਾਰੋਬਾਰ ਚੱਲਦਾ ਸੀ ਹੋਟਲਾਂ ਵਾਲਿਆਂ ਦਾ, ਚਾਰ ਪਹੀਆ ਵਾਹਨ ਦਾ, ਔਰ ਉਹ ਜਿਹੜੇ ਅੱਜ ਜੂਝ ਰਹੇ ਨੇ ਇਸ ਸਮੱਸਿਆ ਨਾਲ। ਗੱਲਬਾਤ ਕਰਾਂਗੇ, ਹੋਟਲ ਮਾਲਕ ਵੀ ਮੌਜੂਦ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਕਿਉਂਕਿ ਬੜੀ ਵੱਡੀ ਸਮੱਸਿਆ ਹੈ, ਕਿੰਨੇ ਚਿਰ ਤੋਂ ਜਿਹੜਾ ਪੁਲ ਬੰਦ ਹੈ ਤੇ ਕਿੰਨੇ ਚਿਰ ਤੋਂ ਜਿਹੜੀ ਹੈ 6 ਦਿਨ ਤੋਂ ਇਹ ਜਿਹੜੀ ਸਮੱਸਿਆ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
5 ਸਾਲ ਹੋ ਗਏ ਭਾਜੀ ਉਰੇ ਪੁਲ ਤਿਆਰ ਹੁੰਦੇ ਨੂੰ ਜੀ। ਪੁਲ ਬਿਲਕੁਲ ਵੀ ਤਿਆਰ ਨਹੀਂ ਹੋਇਆ, ਅੱਧ ਵਿਚਾਲੇ ਪਿਆ ਜੀ। ਅਸੀਂ ਜਾਂਦੇ ਹਾਂ, ਆਉਂਦੇ ਹਾਂ, ਕਿੱਥੋਂ ਕੋਈ ਮਸਲਾ ਹੱਲ ਨਹੀਂ ਹੁੰਦਾ ਜੀ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਵੱਧ ਤੋਂ ਵੱਧ ਪੁਲ ਤਿਆਰ ਕੀਤਾ ਜਾਵੇ। ਜੇ ਪੁਲ ਨਹੀਂ ਤਿਆਰ ਹੁੰਦਾ, ਸਾਡੀ ਗੱਡੀਆਂ ਚਲਾਈਆਂ ਜਾਣ ਜੀ, ਸਾਡਾ ਮਸਲਾ ਹੱਲ ਹੁੰਦਾ। ਸਾਡੀ ਰੋਜੀ ਰੋਟੀ ਇਹਨਾਂ ਨਾਲ ਹੀ ਹੈ ਜੀ।
ਰੇਲਵੇ ਸਟੇਸ਼ਨ ਦੇ ਉੱਤੇ ਆਉਂਦੀਆਂ ਸੀ ਗੱਡੀਆਂ ਤਾਂ ਆਪਣਾ ਕਾਰੋਬਾਰ ਚੱਲਦਾ ਸੀ, ਕਿਉਂਕਿ ਲੋਕਲ ਗਾਹਕ ਤਾਂ ਹੋਟਲਾਂ ਤੇ ਨਹੀਂ ਇੱਥੇ ਆਉਂਦਾ।
ਰੇਲਵੇ ਸਟੇਸ਼ਨ ਦੇ ਨਾਲ ਹੀ ਹੈ ਜੀ। ਹਾਂਜੀ, ਕਾਰੋਬਾਰ ਚੱਲਦਾ ਸੀਗਾ ਜੀ। ਲੋਕ ਹਾਂ, ਲੋਕਲ ਗਾਹਕ ਤਾਂ ਜੀ ਆਪਣੇ ਹਿਸਾਬ ਨਾਲ ਹੈ ਜੀ ਉਰੇ, ਠੀਕ ਹੈ ਜੀ। ਬਾਕੀ ਆਪਾਂ ਨੂੰ ਰੇਲਵੇ ਦਾ ਹੀ ਹੈ ਜੀ ਸਾਰਾ ਕੰਮ ਜੀ। ਆਪਾਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਰੇਲਵੇ ਦੇ ਕਿ ਵੀ ਜਲਦੀ ਜਲਦੀ ਕੰਮ ਚਲਾਇਆ ਜਾਏ। ਸਾਡਾ ਸਾਰਾ ਮਸਲਾ ਇਹਨਾਂ ਦੇ ਸਿਰ 'ਤੇ ਹੈ ਜੀ। ਪਲੱਸ ਬਾਕੀ ਇਹ ਦੇਖ ਬੈਠੇ ਜੀ, ਇਹ ਸਵਾਰੀ ਹੈ ਜੀ, ਆਈ ਹੋਈ ਹੈ ਜੀ ਅੰਬਾਲੇ ਤੋਂ, ਲੁਧਿਆਣੇ ਤੋਂ। ਬਹੁਤ ਦਿੱਕਤ ਪਰੇਸ਼ਾਨੀ ਹੈ ਜੀ ਉਰੇ ਗੱਡੀਆਂ ਵੀ।
ये सवारी ਅੰਬਾਲੇ ਤੋਂ ਆਈ ਹੈ।
ਹਾਂਜੀ ਹਾਂਜੀ।
ਕਿੱਥੋਂ ਅੰਬਾਲੇ से कैसे आ रहे हैं आप?
वो ऑटो से आए।
क्यों, कहाँ जाना, कहाँ है Punjab में?
जाना तो हमको यहाँ कुत्ता खेरी जाना है।
अच्छा, राजपुर के नज़दीक पड़ता है।
हाँ,
तो आप अम्बाला से इधर कैसे आए फिर?
ऑटो से आए। ऑटो वाले ने बोला कि स्टेशन के पास उतारेंगे, स्टेशन के पास नहीं, वो बाईपास ही छोड़ दिया हम लोग को।
तो इसका एक्स्ट्रा खर्चा देना पड़ा।
एक्स्ट्रा देना पड़ा, 200 रुपये मांगा है ऑटो वाले धक्के के नाल, उसको देना पड़ा। हम लोग बोले जो पैसे नहीं है, थोड़ा ले लो, 100-150 ले लो। बोला नहीं पैसे दो, उतरो।
धक्के मार के उतार दिया।
सो मोदी सरकार एक तरफ कह रही है कि किसानों का मसला नहीं हल हो रहा, उसके कारण जो किसानों ने शंभू रेलवे स्टेशन पर जाम लगाया हुआ है, क्या कहना चाहोगे? सरकार को कुछ कहना चाहोगे या किसानों को कुछ कहना चाहोगे?
किसानों को हटाओ वहाँ से, बहुत दिक्कत हो रहा है, मजदूर लोग को बहुत दिक्कत हो रहा है। हम लोग तो मजदूर आदमी के यहाँ Punjab मजदूर कमाने के लिए यहाँ आ रहे हैं हम लोग Punjab बिहार छोड़ के, बहुत दिक्कत हो रहा है।
ਮਜ਼ਦੂਰ ਕੋ ਤਾਂ ਬਹੁਤ ਦਿੱਕਤ ਆਈ, ਮਜ਼ਦੂਰਾਂ ਨੂੰ ਹੀ ਦਿੱਕਤ ਆਈ, ਠੀਕ ਹੈ ਜੀ।
गाड़ी नहीं मिलेगा, कैसे आएंगे हम?
ਬਿਲਕੁਲ ਬਿਲਕੁਲ। ਸੋ ਤੁਸੀਂ ਕਹਿਣਾ ਚਾਹੋਗੇ ਜੀ, ਅੱਜ ਇੱਥੇ ਬੈਠੇ ਹੋ ਤੁਸੀਂ?
ਖਾਲੀ ਬੈਠੇ ਜੀ, ਰੋਟੀ ਖਾਣ ਨੂੰ ਵੀ ਪੈਸੇ ਨਹੀਂ।
ਤੁਹਾਡਾ ਕੀ ਕੰਮ ਹੈ?
ਇਹ ਗੱਡੀ ਹੈ ਜੀ, ਆਟੋ ਮੇਰੇ ਕੋਲ।
ਕਿੱਥੋਂ ਚਲਾਉਂਦੇ ਹੋ, ਕਿੱਥੇ ਲੈ ਕੇ ਜਾਂਦੇ ਹੋ?
ਇੱਥੋਂ ਸਟੇਸ਼ਨ ਤੇ ਹੀ ਹੈ ਗੁਜ਼ਾਰਾ ਆਪਣਾ, ਟਾਊਨ ਟੂਨ ਲੈ ਜਾਂਦੇ ਆ ਥੋੜਾ 2-3 ਕਿਲੋਮੀਟਰ।
ਤੇ ਹੁਣ ਕੀ ਸਮੱਸਿਆ ਆ ਰਹੀ ਹੈ?
ਬਾਈਪਾਸ। ਸਮੱਸਿਆ ਹੁਣ 500 ਭਾੜਾ ਪੈਂਦਾ ਮੈਨੂੰ ਗੱਡੀ ਦਾ, ਕਿਰਾਏ ਤੇ ਗੱਡੀ ਮੇਰੀ। ਉਹ 500 ਕਿਵੇਂ ਹੋਏਗਾ ਪੂਰਾ, ਕਿਆ ਬਣੇਗਾ ਇਹ ਕਿਵੇਂ ਹੈ?
ਸੋ ਬਿਲਕੁਲ ਬਹੁਤ ਵੱਡੀ ਸਮੱਸਿਆ ਹੈ।
ਪੰਜ ਪੰਜ ਹਜ਼ਾਰ 5000 ਸਿਕਿਉਰਿਟੀ ਭਰੀ, ਉਹ ਖਤਮ ਹੋ ਜਾਏਗੀ ਮੇਰੀ। ਵਿਹਲਾ ਮੈਂ, ਹਫਤਾ ਹੋ ਗਿਆ ਜਦ ਦੀ ਟ੍ਰੇਨਾਂ ਬੰਦ ਹੋਈਆਂ, ਵਿਹਲੇ ਹਾਂ ਜੀ।
ਸੋ ਬਿਲਕੁਲ ਬਹੁਤ ਵੱਡੀ ਸਮੱਸਿਆ ਹੈ। 6 ਦਿਨ ਹੋ ਚੁੱਕੇ ਨੇ ਕਿਸਾਨ ਅੰਦੋਲਨ ਚੱਲ ਰਿਹਾ ਲਗਾਤਾਰ, ਤੇ ਆਮ ਲੋਕ ਜਿਹੜੇ ਪਰੇਸ਼ਾਨ ਜਿੱਥੇ ਹੋ ਰਹੇ ਨੇ, ਉੱਥੇ ਹੀ ਦੁਕਾਨਦਾਰ ਜਾਂ ਕਾਰੋਬਾਰ, ਛੋਟੇ-ਮੋਟੇ ਕਾਰੋਬਾਰ ਕਰਨ ਵਾਲੇ ਉਹ ਵੀ ਪਰੇਸ਼ਾਨ ਹੋ ਰਹੇ ਨੇ। ਹੁਣ ਦੇਖਣਾ ਹੋਵੇਗਾ ਕਦੋਂ ਇਹ ਕਿਸਾਨ ਅੰਦੋਲਨ ਖਤਮ ਹੁੰਦਾ ਹੈ ਜਾਂ ਫਿਰ ਕਦੋਂ ਇਹ ਸਮੱਸਿਆ ਦਾ ਹੱਲ ਹੋਵੇਗਾ, ਕਦੋਂ ਟ੍ਰੇਨਾਂ ਰਾਜਪੁਰਾ ਦੇ ਵਿੱਚ ਪਹੁੰਚਣਗੀਆਂ। 36 ਟ੍ਰੇਨਾਂ ਜਿਹੜੀਆਂ ਨੇ, 37 ਟ੍ਰੇਨਾਂ ਜਿਹੜੀਆਂ ਜਾਣ ਵਾਲੀਆਂ ਨੇ ਔਰ 38 ਟ੍ਰੇਨਾਂ ਜਿਹੜੀਆਂ ਕਿ ਆਉਣ ਵਾਲੀਆਂ ਨੇ। 75 ਟ੍ਰੇਨਾਂ ਦੇ ਕਰੀਬ ਜਿਹੜੀਆਂ ਕਿ ਰੱਦ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਕਰਕੇ ਸਮੱਸਿਆ ਬਹੁਤ ਵੱਡੀ ਹੋ ਚੁੱਕੀ ਆ। ਰਾਜਪੁਰਾ ਸ਼ਹਿਰ ਹੈ, ਛੋਟਾ ਜਿਹਾ ਸ਼ਹਿਰ ਹੈ, Punjab ਪ੍ਰਵੇਸ਼ ਦੁਆਰ ਹੈ, ਜਿੱਥੇ ਇਹ ਸਮੱਸਿਆ ਨੂੰ ਹੱਲ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇੱਥੇ ਦੁਕਾਨਦਾਰ ਜਿਹੜੇ ਨੇ ਉਹ ਕਾਰੋਬਾਰ ਠੱਪ ਕਰਨ ਲਈ ਮਜਬੂਰ ਹੋ ਚੁੱਕੇ ਨੇ। ਔਰ ਕਦੋਂ ਮਸਲਾ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।